ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ welcome ਆ ਤੁਹਾਡਾ ਸਾਰਿਆਂ ਦਾ ਮੇਰੇ YouTube channel dev heer vlogs ਦੇ ਵਿੱਚ। ਅੱਜ ਦਾ ਮੈਂ ਜਿਹੜਾ ਤੁਹਾਡੇ ਨਾਲ ਕਿੱਸਾ ਸਾਂਝਾ ਕਰਨਾ ਆ, ਇਹ ਕਿੱਸਾ ਹੈ ਜੀ ਦਲੀਪ ਕੌਸ਼ਲ ਜੀ, ਹਿਮਾਚਲ ਪ੍ਰਦੇਸ਼ ਬੱਦੀ ਦੇ ਰਹਿਣ ਵਾਲੇ ਨੇ। ਕਿੱਸੇ ਤਾਂ ਕਹਿੰਦੇ ਬਹੁਤ ਪਏ ਨੇ, ਪਰ ਉਹਨਾਂ ਨੇ ਮੇਰੇ ਨਾਲ ਆਪਣਾ ਇੱਕ ਕਿੱਸਾ ਸਾਂਝਾ ਕੀਤਾ ਜਿਹੜਾ ਹੁਣੇ-ਹੁਣੇ ਲੋਹੜੀ ਵਾਲੇ ਦਿਨ ਦਾ ਕਿੱਸਾ ਆ। ਕਹਿੰਦੇ ਲੋਹੜੀ ਵਾਲੇ ਦਿਨ ਬਹੁਤ ਚਾਅ ਸੀ ਕਿ nakodar darbar ਜਾਣਾ ਆ, ਬੜਾ ਜੀ ਕਰਦਾ ਸੀ, ਪਰ ਸਬੱਬ ਨਹੀਂ ਬਣਿਆ ਤਾਂ ਦਰਬਾਰ ਨਹੀਂ ਜਾ ਹੋਇਆ। ਮਨ ਉਦਾਸ ਹੋ ਗਿਆ। ਮਨ ਉਦਾਸ ਦੇ ਵਿੱਚ ਕਹਿੰਦੇ ਮੈਂ ਸ਼ਾਂਤ ਹੋ ਕੇ ਬੈਠਾ ਸੀ, ਵੀ ਸੋਚ ਰਿਹਾ ਸੀ ਵੀ ਦਰਬਾਰ ਨਹੀਂ ਜਾਇਆ ਗਿਆ। ਸੋਚਦੇ ਸੋਚਦੇ ਕਹਿੰਦੇ ਮੈਂ ਜੈਕਟ ਦੇ ਵਿੱਚ ਹੱਥ ਪਾਇਆ ਤਾਂ ਜੈਕਟ ਦੇ ਵਿੱਚ ਮੈਨੂੰ ਕੁਛ ਲੱਗਿਆ, ਤਾਂ ਉਹ ਦੇਖਿਆ ਜੀ nakodar darbar ਦਾ ਪ੍ਰਸ਼ਾਦ ਇਲਾਇਚੀਆਂ ਦਾ ਜੈਕਟ ਦੀ ਜੇਬ ਦੇ ਵਿੱਚੋਂ ਨਿਕਲਿਆ। ਕਹਿੰਦੇ ਮੈਂ ਪ੍ਰਸ਼ਾਦ ਦੇਖ ਕੇ ਸੋਚਾਂ ਵੀ ਇਹ ਕਿੱਦਾਂ ਆ ਗਿਆ। ਫਿਰ ਮੈਨੂੰ ਯਾਦ ਆਇਆ ਕਿ ਇਹ ਜੈਕਟ ਮੈਂ ਅੱਜ ਤੋਂ ਪਹਿਲਾਂ ਜਦੋਂ nakodar darbar ਗਿਆ ਸੀ ਉਦੋਂ ਪਾ ਕੇ ਗਿਆ ਸੀ nakodar, ਤੇ ਉਦੋਂ ਦਰਬਾਰ ਤੋਂ ਪ੍ਰਸ਼ਾਦ ਮਿਲਿਆ ਸੀ ਇਲਾਇਚੀਆਂ ਦਾ, ਜਿਹੜਾ ਕਿ ਇਸ ਜੇਬ ਦੇ ਵਿੱਚ ਆ। ਪਰ ਅੱਜ ਮੈਨੂੰ ਪ੍ਰਸ਼ਾਦ ਮਿਲਿਆ। ਕਹਿੰਦੇ ਮੈਨੂੰ ਐਂ ਲੱਗਿਆ ਕਿ ਮੈਂ ਸਵੇਰ ਦਾ ਸੋਚ ਰਿਹਾ ਸੀ ਕਿ nakodar darbar ਜਾਣਾ, ਪਰ ਦਰਬਾਰ ਨਹੀਂ ਜਾਇਆ ਗਿਆ, ਪਰ ਸਾਈਂ ਲਾਡੀ ਸ਼ਾਹ ਸਰਕਾਰ ਨੇ nakodar ਦਾ ਪ੍ਰਸ਼ਾਦ ਮੈਨੂੰ ਕਿਸੇ ਤਰੀਕੇ ਦਿੱਤਾ, ਪਰ ਦਰਬਾਰ ਦਾ ਪ੍ਰਸ਼ਾਦ ਮੈਨੂੰ ਦਿੱਤਾ, ਵੀ ਮੇਰੀ ਹਾਜ਼ਰੀ ਕਬੂਲ ਕਰ ਲਈ ਸਾਈਂ ਜੀ ਨੇ। ਕਹਿੰਦੇ ਮੈਨੂੰ ਬੜਾ ਚੰਗਾ ਲੱਗਿਆ, ਮੈਨੂੰ ਬੜੀ ਖੁਸ਼ੀ ਹੋਈ ਕਿ ਇਹਦਾ ਮਤਲਬ ਇਹ ਆ ਕਿ ਜੇ ਆਪਾਂ ਸੋਚ ਵੀ ਲਿਆ ਨਾ ਦਰਬਾਰ ਜਾਣਾ, ਨਹੀਂ ਵੀ ਜਾਇਆ ਗਿਆ, ਉੱਥੇ ਆਪਣੀ ਹਾਜ਼ਰੀ ਲੱਗ ਜਾਂਦੀ ਆ। ਸੋ ਕਹਿੰਦੇ ਮੈਨੂੰ ਬੜੀ ਖੁਸ਼ੀ ਹੋਈ ਕਿ ਸਾਈਂ ਜੀ ਨੇ ਸਾਡੇ ਬਾਰੇ ਸੋਚ ਕੇ ਉਹਨਾਂ ਨੇ ਪ੍ਰਸ਼ਾਦ nakodar ਦਾ ਜੇਬ ਦੇ ਵਿੱਚੋਂ ਸਾਨੂੰ ਦੇਤਾ। ਸੋ ਇਹ ਕਿੱਸਾ ਜੇ ਤੁਹਾਨੂੰ ਚੰਗਾ ਲੱਗਿਆ ਹੋਵੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਜੇ ਤੁਹਾਡੇ ਕੋਲ ਵੀ ਕੋਈ ਸਾਈਂ ਜੀ ਦੇ ਨਾਲ ਜੁੜਿਆ ਜਾਂ ਤੁਹਾਡੇ ਆਪਣੇ ਗੁਰੂ ਪੀਰ ਨਾਲ ਜੁੜਿਆ ਕਿੱਸਾ ਹੈ ਤਾਂ ਮੇਰੇ ਇਸ WhatsApp number ਦੇ ਉੱਤੇ ਤੁਸੀਂ ਆਪਣਾ ਕਿੱਸਾ ਬੋਲ ਕੇ ਜਾਂ ਲਿਖ ਕੇ ਮੈਨੂੰ ਸੈਂਡ ਕਰ ਸਕਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। jai sai ji ਦੀ।